ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ 14 ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਇਲਾਕੇ 'ਚ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਲਓ। ਜੋ ਲੱਗੇ ਵਾਧੇ ਵੀਡੀਓ ਵੱਲ। ਹੁਣ ਤੁਸੀਂ 14 ਅਪ੍ਰੈਲ ਪੰਜਾਬ ਦੇ 6:30 ਵਜੇ ਦੀ ਸਵੇਰ ਦੀਆਂ ਲਾਈਵ ਸੈਟ ਤਸਵੀਰਾਂ ਜਿਸ ਨੂੰ ਆਪਣੇ ਪੰਜਾਬ ਦੇ ਜਦੋਂ ਆਪਣੇ ਮਾਲਵੇ ਦੇ ਥੱਲੇਲੇ ਭਾਗ ਹੋ ਗਏ, ਇਹਨਾਂ 'ਚ ਆਪਾਂ ਨੂੰ ਕਾਫੀ ਭਾਰੀ ਸਿਸਟਮ ਬਣਿਆ ਹੋਇਆ ਹੈ ਤੇ ਮਾਝੇ ਦੁਆਬੇ ਦੇ ਭਾਗਾਂ ਵਿੱਚ ਬੱਦਲਵਾਈ ਦਾ ਆਉਣ ਜਾਣ ਲੱਗਿਆ ਹੋਇਆ ਹੈ। ਇਹ ਅੱਜ ਇਸੇ ਤਰ੍ਹਾਂ ਹੀ ਪੂਰੇ ਦਿਨ ਵਿੱਚ ਬੱਦਲਵਾਈ ਦਾ ਆਉਣ ਜਾਣ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਪਿੱਛੇ ਸਿਸਟਮ ਆ ਰਿਹਾ ਹੈ, ਇਹ ਇੱਦਾਂ ਹੀ ਪੰਜਾਬ ਨੂੰ ਕਵਰ ਕਰਦਾ ਰਹੂਗਾ ਸਿਸਟਮ। ਅੱਜ ਕੋਈ ਵੀ ਧੁੱਪ ਦੇ ਅਸਰ ਨਹੀਂ ਹਨ ਆਪਣੇ ਸ਼ਾਮਾਂ ਤਾਈਂ ਇੱਦਾਂ ਹੀ ਸਿਸਟਮਾਂ ਦਾ ਆਉਣ ਜਾਣ ਲੱਗਿਆ ਰਹੇਗਾ ਤੇ ਮੀਂਹ ਕਣੀ ਦੇ ਅਸਰ ਸਾਰੇ ਪੰਜਾਬ ਵਿੱਚ ਹਨ। ਥੋੜ੍ਹੇ ਜਿਹੇ ਮੀਂਹ ਕਣੀ ਦੇ ਅਸਰ ਘੱਟ ਆਪਣੇ ਮਾਝੇ ਦੇ ਭਾਗਾਂ ਵਿੱਚ ਹਨ, ਬਾਕੀ ਜ਼ਿਆਦਾਤਰ ਭਾਗਾਂ ਵਿੱਚ ਆਪਾਂ ਨੂੰ ਮੀਂਹ ਕਣੀ ਦੇਖਣ ਨੂੰ ਮਿਲੂਗੀ। ਬਾਕੀ ਤੁਸੀਂ ਦੇਖ ਸਕਦੇ ਹੋ ਸਾਡੇ ਪਾਲੇ ਤਸਵੀਰਾਂ ਹਨ, ਤੁਸੀਂ ਦੇਖ ਸਕਦੇ ਹੋ ਆਪਣੇ ਮਾਝੇ ਦੇ ਭਾਗਾਂ ਵਿੱਚ ਕਾਫੀ ਮੀਂਹ ਦੇਖਣ ਨੂੰ ਮਿਲ ਰਿਹਾ। ਇਹ ਸਿਸਟਮ ਪਿਛਲਾ ਦੇਖ ਸਕਦੇ ਹੋ ਤੁਸੀਂ, ਆਹ ਸਿਸਟਮ ਦੇ ਨਾਲ ਆਪਾਂ ਨੂੰ ਕਾਫੀ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ, ਖਾਸ ਕਰ ਆਪਣੇ ਮਾਲਵੇ ਤੋਂ ਮਤਲਬ ਮੱਧ ਭਾਗ ਤੋਂ ਉੱਪਰ ਉੱਪਰ ਮਾਝੇ ਦੁਆਬੇ ਵਿੱਚ, ਕਿਉਂਕਿ ਇਹ ਸਿਸਟਮ ਇੱਦਾਂ ਹੀ ਕਵਰ ਕਰੂਗਾ। ਦੇਖ ਸਕਦੇ ਹੋ ਬਾਕੀ ਆਪਾਂ ਨੂੰ ਟੈਂਪਰੇਚਰ ਵੀ ਕਾਫੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਹੁਣ ਅੱਜ ਠੰਡਕ ਮਹਿਸੂਸ ਹੋਊਗੀ ਪੰਜਾਬ ਵਾਸੀਆਂ ਨੂੰ, ਇਹ ਵਧੀਆ ਗੱਲ ਹੈ, ਗਰਮੀ ਤੋਂ ਰਾਹਤ ਦੇਖਣ ਨੂੰ ਮਿਲੇਗੀ। ਪਰ ਕਣਕ ਦਾ ਵੀ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਦੇਖਣ ਨੂੰ ਮਿਲਿਆ। ਬਾਕੀ ਮੌਸਮ ਵਿਭਾਗ ਵੱਲੋਂ ਜਿੱਦਾਂ ਹੀ ਕੋਈ ਨਵੀਂ ਰਿਪੋਰਟ ਆਊਗੀ ਦੁਪਹਿਰ ਤੋਂ ਬਾਅਦ, ਤੁਹਾਨੂੰ ਆਪਾਂ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸਦਾ ਜਾਵੇਗਾ। ਅੱਜ ਦੇ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਗੱਲ ਕਰੀਏ ਆਪਣੇ ਹਲਕੇ ਤੋਂ ਲੈ ਕੇ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਜ਼ਿਆਦਾਤਰ ਭਾਗਾਂ ਵਿੱਚ, ਤੇ ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ, ਤੇ ਇੱਕਾ ਦੁੱਕਾ ਇਲਾਕੇ 'ਚ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ ਤੇ ਕਾਫੀ ਤੇਜ਼ ਹਵਾ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਅੱਜ ਵਿੱਚ ਨਹੀਂ, ਧੰਨਵਾਦ।